ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਦੇ ਅੱਜ ਦੋ ਮੁੱਦਿਆਂ ਤੇ ਮੈਂ ਗੱਲ ਕਰਨੀ ਹੈ। ਇੱਕ ਤਾਂ ਮੁੱਦਾ ਇਹ ਹੈ ਵੀ ਜਿਹੜੀਆਂ ਬੀਬੀਆਂ ਅਧਾਰ ਕਾਰਡ ਲੈ ਕੇ ਸਰਕਾਰੀ ਬੱਸਾਂ ਤੇ ਸਫ਼ਰ ਕਰਦੀਆਂ ਨੇ, ਵੀ ਉਹ ਅਧਾਰ ਕਾਰਡ ਜਿਹੜੇ ਬੰਦ ਹੋਣੇ ਨੇ। ਮਤਲਬ ਸਰਕਾਰੀ ਬੱਸਾਂ ਦੇ ਵਿੱਚ ਅਧਾਰ ਕਾਰਡ ਦੇ ਨਾਲ ਸਫ਼ਰ ਬੀਬੀਆਂ ਨਹੀਂ ਕਰ ਸਕਦੀਆਂ। ਇਹ ਮੁੱਦਾ ਗੰਭੀਰ ਵੀ ਹੈ ਔਰ ਜਿਹੜੀ ਸਰਕਾਰੀ ਟਰਾਂਸਪੋਰਟ ਹੈਗੀ ਆ, ਸਰਕਾਰੀ ਬੱਸਾਂ ਹੈਗੀਆਂ ਨੇ, ਉਹ ਘਾਟੇ ਵਿੱਚ ਸੀ ਕਿਤੇ ਨਾ ਕਿਤੇ, ਤੇ ਇਹ ਲਾਗੂ ਹੋਣਾ ਵੀ ਚਾਹੀਦਾ। ਕਿਉਂ? ਕਿਉਂਕਿ ਜਿਹੜਾ ਕੋਈ ਲੋੜਵੰਦ ਹੈ, ਉਹ ਤਾਂ ਬਹੁਤ ਘੱਟ ਚੜ੍ਹਦਾ। ਜ਼ਿਆਦਾ ਤੌਰ ਤੇ ਆ ਬੀਬੀਆਂ ਜਿਹੜੀਆਂ ਸਰਕਾਰੀ ਟੀਚਰ ਲੱਗੀਆਂ ਨੇ, ਲੱਖ ਲੱਖ ਰੁਪਈਆ ਤਨਖਾਹ ਲੈਂਦੀਆਂ ਨੇ, ਜ਼ਿਆਦਾ ਉਹੀ ਚੜ੍ਹਦੀਆਂ ਨੇ। ਤੇ ਔਰ ਜੇ ਕੋਈ ਬੰਦਾ ਉੱਥੇ ਥੋੜ੍ਹਾ ਬਹੁਤਾ ਬੋਲ ਪਵੇ, ਉਹਦੀ ਦਾੜ੍ਹੀ ਪੱਟਣ ਤੱਕ ਹੀ ਜਾਂਦੀਆਂ ਨੇ। ਆ ਪਿੱਛੇ ਜਿਹੇ ਇੱਕ ਬੀਬੀ ਨੇ ਪਿਸਟਲ ਕੱਢ ਲਿਆ ਸੀ, ਕਹਿੰਦੀ ਮੈਂ 100 ਕਿੱਲੇ ਦੀ ਮਾਲਕ ਹਾਂ। ਉਹ ਕੰਡਕਟਰ ਕਹਿੰਦਾ, ਫਿਰ ਜੇ 100 ਕਿੱਲੇ ਦੀ ਮਾਲਕ ਹੈ, ਆਪਣੀ ਗੱਡੀ ਤੇ ਆ ਚੜ੍ਹ ਕੇ, ਬੱਸ 'ਚ ਕਿਉਂ ਆਈ ਹੈ? ਕਿਰਾਇਆ ਤੁਸੀਂ ਬੱਸ ਦਾ ਦੇ ਨਹੀਂ ਸਕਦੀਆਂ ਤੇ 100 ਕਿੱਲੇ ਦੀ ਮੈਂ ਮਾਲਕ ਹਾਂ। ਇੱਕ ਤਾਂ ਇਹ ਮੁੱਦਾ ਹੈ। ਔਰ ਕਈ ਵਾਰੀ ਨਾ ਜਿਹੜੇ ਲੋੜਵੰਦ ਸੱਜਣ ਨੇ, ਉਹ ਫੋਨ ਕਰਨਗੇ ਵੀ ਤੁਹਾਨੂੰ ਕੀ ਇਤਰਾਜ਼ ਹੈ? ਇਤਰਾਜ਼ ਕੋਈ ਨਹੀਂ ਜੀ, ਤੁਸੀਂ ਤਾਂ ਮਹੀਨੇ 'ਚ ਇੱਕ ਅੱਧੀ ਵਾਰੀ ਸਫ਼ਰ ਕਰਦੇ ਹੋ। ਆ ਜਿਹੜੀਆਂ ਬੀਬੀਆਂ ਲੱਖ ਲੱਖ ਰੁਪਈਆ ਲੈਂਦੀਆਂ ਨੇ ਸਰਕਾਰੀ ਮੁਲਾਜ਼ਮ, ਉਹ ਰੋਜ਼ ਚੜ੍ਹਦੀਆਂ ਨੇ ਬੱਸ ਤੇ। ਮਨੁੱਖ ਨੂੰ ਤਾਂ, ਬੰਦੇ ਨੂੰ ਤਾਂ ਉੱਥੇ ਸੀਟ ਹੀ ਨਹੀਂ ਮਿਲਦੀ। ਪਹਿਲਾਂ ਹੀ ਬੀਬੀਆਂ ਅੱਡੇ 'ਚੋਂ ਭਰ ਜਾਂਦੀਆਂ ਨੇ, ਪੂਰੀ ਫੁੱਲ ਹੋ ਜਾਂਦੀ ਹੈ ਬੱਸ। ਹੁਣ ਕੰਡਕਟਰ ਤੇ ਡਰਾਈਵਰ ਕਰਨਗੇ ਵੀ ਕੀ? ਔਰ ਸਭ ਤੋਂ ਵੱਧ ਝਗੜਾ ਇਹ ਬੀਬੀਆਂ ਕਰਦੀਆਂ ਨੇ। ਇੱਕ ਤਾਂ ਇਹ ਮੁੱਦਾ ਸੀ। ਦੂਜੀ ਗੱਲ, ਕਹਿੰਦੇ ਜਿਹੜੇ ਚਿੱਪ ਵਾਲੇ ਮੀਟਰ ਨੇ ਉਹ ਲੱਗਣਗੇ। ਔਰ ਇੱਥੇ ਵੀ ਜਿਹੜੇ ਆਮ ਲੋਕ ਨੇ ਉਹ ਇਤਰਾਜ਼ ਕਰਨਗੇ ਵੀ ਲੱਗਣੇ ਨਹੀਂ ਚਾਹੀਦੇ। ਨਹੀਂ ਜੀ, ਜਿਹੜੀਆਂ ਯੂਨਿਟਾਂ ਮਾਫ ਨੇ ਉਹ ਹੋਣੀਆਂ ਚਾਹੀਦੀਆਂ ਨੇ, ਪਰ ਜਿਹੜੇ ਚਿੱਪ ਵਾਲੇ ਮੀਟਰ ਨੇ ਉਹ ਲੱਗਣੇ ਵੀ ਜ਼ਰੂਰੀ ਨੇ। ਅਸੀਂ ਸਰਕਾਰ ਤੋਂ ਕੱਲੇ ਬਿੱਲ ਮਾਫ ਕਰਾਉਣ ਵਾਸਤੇ ਜਾਂ ਗਲੀਆਂ ਨਾਲੀਆਂ ਬਣਾਉਣ ਵਾਸਤੇ ਨਹੀਂ ਬੈਠੇ। ਵਧੀਆ ਇੱਥੇ ਸਕੂਲ, ਕਾਲਜ ਹੋਣ, ਹਸਪੀਟਲ ਹੋਣ, ਸਾਡੇ ਬੱਚੇ ਬੇਰੁਜ਼ਗਾਰ ਨਾ ਰਹਿਣ, ਕਿਸੇ ਬੱਚੇ ਨੂੰ ਵਧੀਆ ਨੌਕਰੀ ਮਿਲੇ, ਅਸੀਂ ਉਹ ਸੋਚੀਏ। ਅੱਛਾ, ਇਹਦਾ ਵਿਰੋਧ ਪਤਾ ਕਿਹਨਾਂ ਕੀਤਾ? ਆਹ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਇੱਕ ਤਾਂ ਖੁੰਡੇ ਵਾਲਾ ਰੁਲਦੂ, ਨਾ ਬੋਲਣ ਦੀ ਅਕਲ, ਨਾ ਪੱਗ ਬੰਨ੍ਹਣੀ ਆਵੇ, ਨਾ ਦਾੜ੍ਹੀ ਵਾਹੁਣੀ ਆਵੇ, ਮਤਲਬ ਬੁਰਸ਼ ਬਰਸ਼ ਕਿਤੇ ਕਰਦੇ ਹੀ ਨਹੀਂ ਹੋਣੇ, ਖਾ ਕੇ ਧੜੀ ਰੋਟੀਆਂ। ਅਸੀਂ ਕਹਿੰਦੇ ਵਿਰੋਧ ਕਰਦੇ ਹਾਂ, ਚਿੱਪ ਵਾਲੇ ਮੀਟਰ ਲੱਗਣੇ ਨਹੀਂ ਚਾਹੀਦੇ। ਮਤਲਬ ਤੁਸੀਂ 15-15 ਏਸੀ ਲਾ ਲਓ ਘਰੇ, ਤੇ ਬਿੱਲ ਤੁਸੀਂ ਭਰੋ ਨਾ, ਮਤਲਬ ਇਹੀ ਹੈ। ਅੱਛਾ, ਨਾਲ ਇਹ ਵੀ ਹੈ ਜੀ, ਜਿਹੜੇ ਸਰਕਾਰੀ ਅਫਸਰ ਨੇ ਜਾਂ MLA ਨੇ, ਇਹਨਾਂ ਦੇ ਕੋਠੀਆਂ ਵੀ ਚੈੱਕ ਕੀਤੀਆਂ ਜਾਣ ਵੀ ਕਿੰਨੇ ਕਿੰਨੇ AC ਲਾਏ ਨੇ, ਕਈਆਂ ਦੇ ਮੀਟਰ ਚੱਲਦੇ ਨਹੀਂ ਹੋਣੇ, ਉਧਰ ਵੀ ਸਰਕਾਰ ਗੌਰ ਕਰੇ, ਇਹ ਜ਼ਰੂਰੀ ਹੈ। ਪਰ ਜਿਹੜੇ ਕਿਸਾਨ ਆਗੂ ਨੇ, ਇਹਨਾਂ ਦੀ ਪੂਛ ਨੂੰ ਅੱਗ ਛੇਤੀ ਲੱਗ ਜਾਂਦੀ ਹੈ। ਹੁਣ ਇਹਨਾਂ ਨੇ ਕੀ ਕਰਨਾ? ਹੁਣ ਇਹ ਵਿਉਂਤ ਬਣਾਉਂਦੇ ਹੋਣਗੇ ਵੀ ਕਿਹੜੀ ਕੋਠੀ ਅੱਗੇ ਧਰਨਾ ਲਾਈਏ, ਵੀ ਕਿਹੜਾ ਲੀਡਰ ਸਾਨੂੰ 2-4 ਕਰੋੜ ਦੇਊਗਾ, ਵਿਰੋਧ ਕਰੀਏ ਅਸੀਂ। ਜਾਂ ਕਹਿਣਗੇ ਲੋਕਾਂ ਦੀ ਹਮਦਰਦੀ ਲਈਏ। ਫਿਰ ਲੋਕਾਂ ਦੀ ਹਮਦਰਦੀ ਇਕੱਠੀ ਕਰਕੇ ਪਾਉਣੀ ਕਿਹਦੇ ਗੀਝੇ ਵਿੱਚ ਹੈ, ਬੋਝੇ ਵਿੱਚ ਹੈ, ਉਹ ਜਿਹੜੀ ਆਉਣ ਵਾਲੀ ਪਾਰਟੀ ਸਟਰੋਂਗ ਹੋਊਗੀ, ਪਤਾ ਲੱਗੂ ਵੀ ਕਿਹਦਾ ਪਲੜਾ ਭਾਰੀ ਹੈ, ਫਿਰ ਉਧਰ ਨੂੰ ਇਹ ਹਮਦਰਦੀ ਪਾਉਣੀ ਹੁੰਦੀ ਹੈ ਇਹਨਾਂ ਨੇ। ਯਾਨੀ ਕਿ ਇਹਨਾਂ ਦਾ ਇਹ ਨਹੀਂ ਮਤਲਬ ਹੈਗਾ ਵੀ ਕੋਈ ਗਰੀਬ ਭੁੱਖਾ ਮਰਦਾ ਹੈ, ਪੰਜਾਬ ਦੇ ਵਿੱਚ ਕੀ ਹੋ ਰਿਹਾ, ਇਹਨਾਂ ਦਾ ਮਤਲਬ ਨਹੀਂ। ਇਹਨਾਂ ਦਾ ਮਤਲਬ ਵੀ ਸਾਡੀ ਜਿਹੜੀ ਇਨਕਮ ਹੈ ਜਾਂ ਸਾਡੀ ਜਿਹੜੀ ਦਲਾਲੀ ਹੈ, ਉਹਦੀ ਕੀਮਤ ਵੱਧ ਕਿਵੇਂ ਪਵੇ, ਇਹਨਾਂ ਕਿਸਾਨ ਆਗੂਆਂ ਦਾ ਮਤਲਬ ਇਹ ਹੁੰਦਾ ਹੈ। ਅੱਛਾ, ਮੈਂ ਇੱਕ ਹੋਰ ਗੱਲ ਕਰ ਰਹੀ ਹਾਂ ਵੀ ਜਦੋਂ ਨਾ ਕੋਈ ਸਰਕਾਰ ਇਨਕਮ ਦੀ ਗੱਲ ਕਰੂ ਜਾਂ ਪੰਜਾਬ ਨੂੰ ਬਚਾਉਣ ਦੀ ਗੱਲ ਕਰੂ, ਉਦੋਂ ਇਹ ਪੁੱਠਾ ਚੱਲਦੇ ਹੁੰਦੇ ਆ। ਉਦਾਂ ਇਹ ਇੱਥੇ ਨਸ਼ਿਆਂ ਦੇ ਨਾਲ ਨੌਜਵਾਨਾਂ ਦੀ ਮੌਤ ਹੋ ਰਹੀ ਹੈ, ਗੈਂਗਸਟਰਵਾਦ ਕਿੰਨਾ ਹੈ ਤੇ ਲੀਡਰ ਕਰਪਟ ਹੋਏ ਪਏ ਨੇ, ED ਦੀਆਂ ਰੇਡਾਂ ਪੈ ਰਹੀਆਂ ਨੇ, ਉਧਰ ਕੋਈ ਬਿਆਨਬਾਜ਼ੀ ਨਹੀਂ ਕਰਦੇ। ਜਦੋਂ ਕੋਈ ਇਹੋ ਜਿਹਾ ਮੁੱਦਾ ਹੁੰਦਾ ਵੀ ਉਹ ਹੁਣ ਚੜ੍ਹਾਵਾ ਵਧੀਆ ਚੜ੍ਹਨਾ, ਉਦੋਂ ਬਿਆਨ ਦੇ ਦਿੰਦੇ ਆ। ਹਲੇ ਤਾਂ ਹੋਰ ਡੱਲੇਵਾਲ ਵਰਗਿਆਂ ਨੇ ਵੀ ਆਉਣਾ। ਉਹਦੀ ਹਲੇ ਸਿਹਤ ਨਹੀਂ ਠੀਕ ਹੈਗੀ, ਉਹ ਮਰਨ ਵਰਤ ਤੋਂ ਉੱਠਿਆ ਵਿਚਾਰਾ ਉਹ। ਜਦੋਂ ਮੁਰਗੀ ਬੱਚੇ ਕੱਢਦੀ ਆ ਨਾ ਅੰਡਿਆਂ ਵਿੱਚੋਂ, ਉਦੋਂ ਤੋਰਾ ਫੇਰਾ ਘੱਟ ਹੁੰਦਾ। ਇਹ ਉਹ ਹਾਲਤ ਇਹਨਾਂ ਦੀ ਹੈ। ਹੁਣ ਬੋਲੂਗਾ, ਹੁਣ ਜੂਸ ਜਾਸ ਵਾਧੂ ਆ, ਖਰਬੂਜੇ ਵਧੀਆ ਲੱਗੇ ਨੇ, 4-4 ਕਿਲੋ ਦਾ ਇੱਕ ਹੈਗਾ, ਅੰਬ ਵਧੀਆ ਆ ਗਏ ਹੁਣ। ਜੂਸ ਜਾਸ ਪੀ ਕੇ ਹੁਣ ਕਾਇਮ ਹੋਣਾ, ਫਿਰ ਉਹਨੇ ਵੀ ਖੁੱਡ ਚੋਂ ਬਾਹਰ ਆਉਣਾ। ਉਹ ਐ ਨਹੀਂ ਪਤਾ ਫੇਰ ਕਹਿ ਦੇ ਮੈਂ ਤਾਂ ਮਰਨ ਵਰਤ ਰੱਖੂੰ ਜੇ ਤੁਸੀਂ ਚਿੱਪ ਵਾਲੇ ਮੀਟਰ ਲਾਏ, ਉਹਦਾ ਇਹ ਨਹੀਂ ਪਤਾ ਕੋਈ। ਚਲੋ ਕੋਈ ਨਹੀਂ, ਪਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਿਹੜੀ ਫਰੀ ਦੀ ਬੁਰਕੀ ਸਾਨੂੰ ਮਿਲਦੀ ਹੈ ਨਾ, ਤੇ ਇਹ ਸਮਝ ਲਓ ਵੀ ਫਰੀ ਦੀ ਬੁਰਕੀ ਕਿਸੇ ਕੁੱਤੇ ਨੂੰ ਪੈਂਦੀ ਹੁੰਦੀ ਹੈ। ਇਹ ਗੱਲਾਂ ਕੌੜੀਆਂ ਨੇ। ਫਰੀ ਬੁਰਕੀ ਦੀ ਆਸ ਛੱਡੀਏ, ਆਪਣੇ ਬੱਚਿਆਂ ਦੇ ਭਵਿੱਖ ਬਾਰੇ ਸੋਚੀਏ। ਉਹ ਜਿਹੜੇ ਫਰੀ ਦੇ ਸਫ਼ਰ ਨੇ ਨਾ, ਕਈਆਂ ਦੇ ਘਰ ਪੱਟੇ ਨੇ। ਇੱਕ ਬੀਬੀ ਮੋਗੇ ਦੇ ਵਿੱਚ ਬਜ਼ੁਰਗ ਸੀ, ਕਹਿੰਦੇ ਉਹ 75-70 ਸਾਲ ਦੀ ਸੀ, ਲੈ ਕੇ 15 ਕਿਲੋ ਦਾ ਝੋਲਾ ਚੜ੍ਹਨ ਲੱਗੀ ਬੱਸ ਤੇ, ਉਹ ਬੈਕ ਕਰਦਾ ਸੀ, ਢੂਹੇ 'ਚ ਮਾਰੀ ਉਹਨੇ ਬੈਕ ਕਰਕੇ, ਤੇ ਉਦੋਂ ਬਾਅਦ ਕਹਿੰਦੇ ਮਰ ਗਈ ਸੀ ਵਿਚਾਰੀ ਉਹ।
ਜਾਣੀ ਕਿ ਇਹ ਜਿਹੜੇ ਫ੍ਰੀ ਦੇ ਸਫ਼ਰ ਹੋ ਗਏ, ਬਿੱਲ ਮਾਫ ਹੋ ਗਏ, ਇਹਦੇ ਨਾਲ ਸਾਨੂੰ ਕੋਈ ਫਾਇਦਾ ਨਹੀਂ, ਨੁਕਸਾਨ ਹੀ ਹੋ ਰਿਹਾ। ਇਹ ਬੇਨਤੀ ਪ੍ਰਵਾਨ ਕਰਿਓ। ਕਿਸਾਨ ਆਗੂ ਦਲਾਲਾਂ ਨੂੰ ਬੇਨਤੀ ਹੈ ਵੀ ਕੋਈ ਸੈਮੀਨਾਰ ਕਰੋ, ਖੇਤੀ ਦੀ ਪੈਦਾਵਾਰ ਕਿੱਦਾਂ ਵਧਾਉਣੀ ਹੈ, ਬੇਰੁਜ਼ਗਾਰੀ ਕਿਉਂ ਹੈ, ਉਹਦੇ ਤੇ ਗੱਲ ਕਰੋ। ਇੱਥੇ ਇੰਡਸਟਰੀ ਜਿਹੜੀ ਪਹਿਲਾਂ ਸੀ ਉਹ ਵਾਪਸ ਆ ਜਾਏ, ਮਜ਼ਦੂਰ ਨੂੰ ਕੰਮ ਮਿਲੇ, ਕੋਈ ਉਸ ਮੁੱਦੇ ਤੇ ਗੱਲ ਕਰੋ ਤੇ ਐਵੇਂ ਆਪਣੇ ਬੈਗ ਭਰਨ ਵਾਸਤੇ ਨਾ ਬਿਆਨਬਾਜ਼ੀ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।